ਜੀ, ਕੀ ਨਾਮ ਹੈ, ਕੀ ਘਟਨਾ ਹੋਈ ਹੈ?
ਮੇਰਾ ਨਾਂ ਜੀ ਰਮਣਾ ਹੈਗਾ ਜੀ, ਪਿੰਡ ਰੁਪਾਣਾ ਜੀ ਮੇਰਾ। ਇੱਥੇ ਮੇਰੀ ਭੈਣ ਦਾਖਲ ਸੀਗੀ ਤੇ ਮੈਂ ਇਹ ਰੋਟੀ ਲੈ ਕੇ ਆਏ ਆਂਗੇ। ਇੱਥੇ ਮੋਟਰਸਾਈਕਲ ਠੱਲਿਆ ਸੀ ਬਾਹਰ, ਇਹ ਅੰਦਰ ਗਏ ਆ। ਜਦੋਂ ਤਾਂ ਗਏ ਆ ਤੇ ਇੱਥੇ ਰੋਟੀ ਰਾਟੀ ਖਾਣ ਲੱਗ ਗਏ। ਮੁੜ ਕੇ ਮੋਟਰਸਾਈਕਲ ਨੂੰ ਅੱਗ ਲੱਗੀ ਆ, ਅਸੀਂ ਵੇਖਣ ਆ ਗਏ ਇੱਥੇ, ਅਸੀਂ ਕਿਹਦਾ ਮੋਟਰਸਾਈਕਲ ਆ? ਬਾਅਦ ਸਾਨੂੰ ਪਤਾ ਲੱਗਿਆ ਸਾਡਾ ਹੀ ਮੋਟਰਸਾਈਕਲ ਹੈਗਾ। ਜਦੋਂ ਅਸੀਂ ਕੈਮਰੇ ਚੈੱਕ ਕਰਾਏ ਅੰਦਰ ਤੇ ਐਮਰਜੈਂਸੀ ਕੋਲੇ ਕਮਰਾ, ਉੱਥੇ ਲੱਗ ਜਾਂਦਾ ਮੋਟਰਸਾਈਕਲ ਕਮਰੇ ਕੋਲੇ, ਨਾਲ ਉਹਦੇ ਚੌਂਕੀ ਹੈਗੀ, ਉਹਨਾਂ ਦੇ ਉੱਥੇ ਹੀ ਮੋਟਰਸਾਈਕਲ ਉਹਨਾਂ ਦੇ ਖੜਦੇ ਆ। ਆਮ ਬੰਦਾ ਕੋਈ ਮੋਟਰਸਾਈਕਲ ਨਹੀਂ ਲਾਉਂਦਾ ਉੱਥੇ ਕੋਈ। ਹੈ ਇਹਨਾਂ ਦੇ ਵੀ ਸਟਾਫ ਦਾ ਬੰਦਾ ਹੀ ਹੈ ਜਿਹੜਾ ਇਹਨਾਂ ਦਾ ਹੈਗਾ ਗਾ।
ਤੇ ਕਿੰਨੇ ਕੁ ਵਜੇ ਦਾ ਟਾਈਮ ਸੀ?
ਇਹ ਹੈਗਾ ਦਸ ਗਿਆਰਾਂ ਵਜੇ ਦਾ ਟਾਈਮ ਜੀ।
ਤੁਸੀਂ ਪੁਲਿਸ ਨੂੰ ਕੰਪਲੇਂਟ ਦਰਜ ਕਰਵਾਈ?
ਹਾਂਜੀ, ਕਰਵਾਈ ਵੀ ਹੈਗੀ।
ਕੀ ਕਾਰਵਾਈ ਕੀਤੀ ਗਈ ਪੁਲਿਸ ਵੱਲੋਂ?
ਉਹ ਤੇ ਸਾਨੂੰ ਇਹੀ ਅਨਪੜ੍ਹ ਬੰਦੇ, ਸਾਨੂੰ ਨਹੀਂ ਪਤਾ ਲੱਗਿਆ ਕੀ ਲਿਖਿਆ ਕੀ ਨਹੀਂ ਲਿਖਿਆ ਗਿਆ ਹੈਗਾ।
ਹੁਣ ਕੀ ਮੰਗ ਕੀ ਕਰਦੇ?
ਮੰਗ ਅਸੀਂ ਕਰਦੇ ਸਾਨੂੰ ਮੋਟਰਸਾਈਕਲ ਦਾ ਉਹ ਹਰਜਾਨਾ ਭਰਿਆ ਜਾਵੇ ਜੀ, ਸਾਡਾ ਨਵਾਂ ਮੋਟਰਸਾਈਕਲ ਹੈ ਜੀ।
ਕਿਹੜੇ ਪਿੰਡੋਂ ਆਏ ਹੋ?
ਅਸੀਂ ਰੁਪਾਣੇ ਤੋਂ ਆਏ ਹਾਂ ਜੀ, ਬਲਾਡ ਮਹਿਮੇ ਤੋਂ ਮੇਰੀ ਭੈਣ ਆ ਗਈ ਦਾਖਲ ਇੱਥੇ।
ਕਿੰਨੇ ਕੁ ਵਜੇ ਆਏ ਸੀ ਤੁਸੀਂ ਰੋਟੀ ਦੇਣ ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਘਟਨਾ ਦਾ?
ਘਟਨਾ ਤਾਂ ਦੱਸੀ ਜਾਂਦੇ ਸੀਗੇ, ਕਹਿੰਦੇ ਵੀ ਮੋਟਰਸਾਈਕਲ ਨੂੰ ਅੱਗ ਲੱਗੀ ਵੀ ਹੈਗੀ। ਅਸੀਂ ਆਖਿਆ ਪਤਾ ਨਹੀਂ ਕਿਹਦਾ ਮੋਟਰਸਾਈਕਲ ਆ, ਥੱਲੇ ਹੀ ਭੱਜ ਗਿਆ ਇਹ ਵੇਖਿਆ। ਅਸੀਂ ਆਖਿਆ ਨਵਾਂ ਮੋਟਰਸਾਈਕਲ ਪਤਾ ਨਹੀਂ ਕਿਹਦਾ ਹੈਗਾ। ਜਦੋਂ ਨੰਬਰ ਪਲੇਟ ਵੇਖੀ ਤਾਂ ਸਾਡਾ ਹੀ ਮੋਟਰਸਾਈਕਲ ਆ। ਗਾਂਹ ਅਸੀਂ ਮੋਟਰਸਾਈਕਲ ਮੰਗਿਆ, ਮੋਟਰਸਾਈਕਲ ਸਾਡਾ ਇਹ।
ਸੀਸੀਟੀਵੀ ਕੈਮਰੇ ਤੁਸੀਂ ਨਾਲ ਚੈੱਕ ਕਰਾਇਆ, ਤੁਹਾਨੂੰ ਕੋਈ ਸ਼ੱਕ ਪਿਆ ਕਿ ਲੱਗਦਾ ਹੈ ਬੰਦਾ ਕੌਣ ਹੈ ਕੌਣ ਨਹੀਂ ਹੈਗਾ?
ਹਾਂਜੀ, ਉਹਨੇ ਕੋਈ ਮੂੰਹ ਸਰ ਨਹੀਂ ਬੰਨਿਆ ਵਿਆ, ਕੁਛ ਨਹੀਂ ਬੰਨਿਆ ਵਿਆ। ਉਹ ਸਾਫ ਦਾ ਬੰਦੇ ਲੱਗਦੇ ਨੇ ਜਿਹੜੇ ਹਿਸਾਬ ਨਾਲ ਬੰਦਾ ਅੰਦਰ ਮੋਟਰਸਾਈਕਲ ਲਾਉਂਦਾ ਗਾ, ਤੱਕ ਮਾਂ ਕੋਈ ਬੰਦਾ ਮੋਟਰਸਾਈਕਲ ਨਹੀਂ ਲਾਉਂਦਾ ਅੰਦਰ।
ਹੁਣ ਕੀ ਮੰਗ ਕਰਦੇ?
ਮੰਗ ਅਸੀਂ ਕਰਦੇ ਸਾਨੂੰ ਇਨਸਾਫ ਦਿੱਤਾ ਜਾਵੇ ਜੀ।